Punjab ਦੇ ਵਿੱਚ 43 ਫੈਕਟਰੀਆਂ ਲੱਗ ਰਹੀਆਂ ਨੇ, ਜਿਹੜੀਆਂ ਕਿ ਬਹੁਤ ਘਾਤਕ ਨੇ, ਦੂਸ਼ਿਤ ਫੈਕਟਰੀਆਂ ਨੇ। ਜੇ ਲਿਸਟ ਦੇਖੋ ਤਾਂ 20-20 ਬੰਦਿਆਂ ਨੂੰ ਚੋਣਾਂ ਮਿਲੀਆਂ ਨੇ, ਆਜ਼ਾਦ ਵੀ ਖੜੇ ਨੇ, ਦੂਜੇ ਬੰਦੇ ਵੀ ਖੜੇ ਨੇ, ਚਾਰ ਪੰਜ ਮੁੱਖ ਪਾਰਟੀਆਂ ਵੀ ਖੜੀਆਂ ਨੇ। ਕਿਸੇ ਇੱਕ ਸਿੰਗਲ ਬੰਦੇ ਨੇ ਵੀ ਇੱਥੇ ਆ ਕੇ ਵਿਜ਼ਿਟ ਨਹੀਂ ਕੀਤਾ। ਅਸੀਂ ਰੋਸ ਵੱਲੋਂ ਇਹ ਗੱਲ ਕਹੀ ਕਿ ਅਸੀਂ ਬਾਈਕਾਟ ਕਰਾਂਗੇ, ਵੀ ਸ਼ਾਇਦ ਹੋ ਸਕਦਾ ਸਾਨੂੰ ਕੋਈ ਮਨਾਉਣ ਆਵੇ, ਸਾਡੀ ਇੱਕ ਗੱਲ ਦੱਸਣ ਆਵੇ, ਸਾਨੂੰ ਕਹਿਣ ਆਵੇ ਕਿ ਤੁਸੀਂ ਵੋਟਾਂ ਤੋਂ ਬਾਈਕਾਟ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਕਿ ਤੁਹਾਡੇ ਜਿੱਤੇ ਆਏ ਹੋਏ ਅਸੀਂ ਇਸ ਕੁਰਸੀਆਂ ਮਾਣ ਰਹੇ ਹਾਂ। ਪਰ ਨਹੀਂ, ਕੋਈ ਗੱਲ ਸਾਡੀ ਸੁਣਾਈ ਨਹੀਂ। ਸਾਡੇ ਪਿੰਡ ਦੇ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਜੀ, ਮੁਸ਼ਕਾਬਾਦ, ਖੀਰਨੀਆਂ ਤੇ ਟੱਪਰੀਆਂ ਪਿੰਡ ਅੱਜ ਜਮਾਂ ਹੀ ਡੱਬੇ ਖਾਲੀ ਮੁੜਨਗੇ। ਜੇ ਕੋਈ ਗਿਆ ਤਾਂ 5-7 ਵੋਟਾਂ, 10 ਵੋਟਾਂ ਪੈ ਸਕਦੀਆਂ ਨੇ, ਕਿਉਂਕਿ ਕੋਈ ਸਰਕਾਰ ਲਗਾਤਾਰ ਸਾਡੇ ਲੋਕਾਂ ਦੇ ਉੱਤੇ ਤਾਂ ਡਿਪਰੈਸ਼ਨ ਪਾਉਣ ਲੱਗੀ ਹੈ, ਪ੍ਰੈਸ਼ਰ ਪਾਉਣ ਲੱਗੀ ਆ ਕਿ ਤੁਸੀਂ ਪੰਚ ਹੋ, ਤੁਸੀਂ ਵੋਟ ਪਾਓ, ਨਹੀਂ ਅਸੀਂ ਤੁਹਾਡੇ ਉਹ ਰੱਦ ਕਰ ਦਾਂਗੇ, ਤੁਸੀਂ ਲੰਬੜਦਾਰ ਹੋ, ਤੁਸੀਂ ਵੋਟ ਪਾਓ, ਤੁਹਾਡੇ ਰੱਦ ਕਰ ਦਾਂਗੇ। ਸਗੋਂ ਸਰਕਾਰ ਲੋਕਾਂ ਨੂੰ ਡਰਾ ਕੇ ਧਮਕਾ ਕੇ ਵੋਟਾਂ ਪਾਉਣ ਲਈ ਮਜਬੂਰ ਕਰ ਰਹੀ ਆ।
ਤੇ ਹੁਣ ਤੱਕ ਸਰ ਕਿੰਨੀ ਕੁ ਵੋਟ ਜਿਹੜੀ ਹੈ ਪੋਲਿੰਗ ਵੋਟ ਹੋ ਚੁੱਕੀ ਹੈ ਇਸ ਟਾਈਮ?
ਲਗਭਗ ਸਰ 6-6 ਵੋਟਾਂ ਦੋਨਾਂ ਬੂਥਾਂ ਤੇ 182 83 ਤੇ ਪੈ ਚੁੱਕੀਆਂ ਨੇ ਜਿਹੜੀਆਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਪਿਛਲੇ ਦਿਨੀ ਲੰਬੇ ਸਮੇਂ ਤੋਂ ਪਿੰਡ ਮੁਸ਼ਕਾਬਾਦ, ਟੱਪਰੀਆਂ ਤੇ ਖੀਰਨੀਆਂ ਦੇ ਲੋਕਾਂ ਵੱਲੋਂ ਆਪਣੇ ਪਿੰਡ ਦੇ ਵਿੱਚ ਇੱਕ ਲੱਗ ਰਹੀ ਬਾਇਓਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ ਕਾਫੀ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਗਏ, ਜਿਸ ਤੋਂ ਬਾਅਦ ਉਹਨਾਂ ਨੇ ਰੋਡ ਤੱਕ ਵੀ ਜਿਹੜਾ Ludhiana Chandigarh ਨੈਸ਼ਨਲ ਹਾਈਵੇ ਆ ਉਹ ਵੀ ਜਾਮ ਕੀਤਾ ਸੀ। ਉਸ ਤੋਂ ਬਾਅਦ 4 ਮਈ ਨੂੰ ਪਿੰਡ ਦੇ ਵਿੱਚ ਬਾਇਓਗੈਸ ਫੈਕਟਰੀ ਦੇ ਬਿਲਕੁਲ ਸਾਹਮਣੇ ਇੱਕ ਪੱਕਾ ਧਰਨਾ ਲਗਾ ਦਿੱਤਾ ਸੀ, ਜੋ ਅੱਜ ਵੀ ਜਾਰੀ ਹੈ। ਤੇ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਹਰ ਇੱਕ ਮੋੜ ਦੇ ਉੱਤੇ, ਹਰ ਇੱਕ ਗੁਰਦੁਆਰਾ ਸਾਹਿਬ ਦੇ ਉੱਤੇ ਪੋਸਟਰ ਲੱਗ ਗਏ ਸੀ, ਵੋਟਾਂ ਦਾ ਬਾਈਕਾਟ ਕੀਤਾ ਜਾਂਦਾ ਹੈ। ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀ, ਤਾਂ ਅੱਜ ਲੋਕ ਸਭਾ 2024 ਦੀਆਂ ਜਿਹੜੀਆਂ ਚੋਣਾਂ ਨੇ, ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਦੇ ਉੱਤੇ ਅੱਜ ਚੋਣਾਂ ਹੋਣ ਜਾ ਰਹੀਆਂ ਨੇ, ਚੋਣਾਂ ਪਾਈਆਂ ਜਾ ਰਹੀਆਂ ਨੇ, ਪਰ ਇਸ ਪਿੰਡ ਦੇ ਲੋਕ ਅੱਜ ਵੀ ਉਸ ਧਰਨੇ ਦੇ ਉੱਤੇ ਮੌਜੂਦ ਨੇ। ਜਾਣਦੇ ਹਾਂ, ਗੱਲਬਾਤ ਕਰਦੇ ਹਾਂ, ਪਿੰਡ ਦੇ ਕਿੰਨੇ ਕੁ ਲੋਕ ਵੋਟ ਪਾਉਣ ਗਏ ਨੇ ਜਾਂ ਗਿਆ ਕੋਈ ਜਾਂ ਨਹੀਂ ਗਿਆ। ਬਾਈ ਜੀ, ਸਵਾਗਤ ਹੈ ਪਹਿਲਾਂ D5 channel Punjabi.
ਬਹੁਤ ਬਹੁਤ ਧੰਨਵਾਦ D5 ਦਾ ਕਿ ਸਾਡੇ ਜਿਹੜੇ ਧਰਨਾ ਜਿੱਦਣ ਦਾ ਚੱਲਦਾ, ਤੁਸੀਂ ਲਗਾਤਾਰ ਸਾਡੀ ਕਵਰੇਜ ਕਰ ਰਹੇ ਹੋ ਔਰ ਤੁਸੀਂ ਲੋਕਾਂ ਤੱਕ ਸਾਡਾ ਮਸਲਾ ਜਿਹੜਾ ਉਹ ਪਹੁੰਚਾ ਰਹੇ ਹੋ। ਮਸਲਾ ਸਾਡਾ ਹੀ ਨਹੀਂ ਹੈਗਾ, ਪੂਰੇ ਪੰਜਾਬ ਦਾ ਮਸਲਾ। ਪੰਜਾਬ ਦੇ ਵਿੱਚ ਇਹ 43 ਫੈਕਟਰੀਆਂ ਲੱਗ ਰਹੀਆਂ ਨੇ, ਜਿਹੜੀਆਂ ਕਿ ਬਹੁਤ ਘਾਤਕ ਨੇ, ਦੂਸ਼ਿਤ ਫੈਕਟਰੀਆਂ ਨੇ, ਜਿਨ੍ਹਾਂ ਨੇ ਆਉਣ ਵਾਲੇ ਦਿਨਾਂ ਦੇ ਪੰਜਾਬ ਦੇ ਵਿੱਚ ਪਹਿਲੇ ਹੀ ਬਿਮਾਰੀਆਂ, ਕੈਂਸਰ ਦਾ ਜਿਹੜਾ ਉਹ ਬਹੁਤ ਜ਼ਿਆਦਾ ਬਿਮਾਰੀਆਂ ਵਧੀਆਂ ਹੋਈਆਂ ਨੇ, ਮਗਰ ਜੇ ਇਹ ਫੈਕਟਰੀਆਂ ਲੱਗ ਗਈਆਂ ਉਹਨਾਂ ਦੇ ਨਾਲ ਪੰਜਾਬ ਹੋਰ ਵੀ ਜ਼ਿਆਦਾ ਬਿਮਾਰ ਹੋਊਗਾ, ਹੋਰ ਵੀ ਭਿਆਨਕ ਬਿਮਾਰੀਆਂ ਲੱਗਣਗੀਆਂ ਔਰ ਕੈਂਸਰ ਦੇ ਰੋਗੀ ਜਿਹੜੇ ਹੋਰ ਦਿਨੋਂ ਦਿਨ ਵਧਣਗੇ ਜੀ। ਤੇ ਅੱਜ ਅਸੀਂ ਜਿਹੜਾ ਕਿ ਫੈਸਲਾ ਕੀਤਾ ਗਿਆ ਸੀ, ਅਸੀਂ ਕਈ ਦਿਨਾਂ ਤੋਂ ਅਸੀਂ ਲਗਾਤਾਰ ਇੱਥੇ ਬੈਠੇ ਸੀ। ਸਾਨੂੰ ਇਹ ਸੀ ਵੀ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਚੱਲ ਰਹੀਆਂ ਨੇ, ਇਹਦੇ ਵਿੱਚ ਲੀਡਰ ਆਉਣਗੇ, ਅਸੀਂ ਵੀ ਪਿੰਡਾਂ ਦੇ ਲੋਕਾਂ ਦੇ ਵੋਟਰ ਹਾਂ, ਸਾਡੇ ਕੋਲ ਵੀ ਵੋਟ ਮੰਗਣ ਆਉਣਗੇ, ਫਿਰ ਅਸੀਂ ਉਹਨਾਂ ਕੋਲ ਆਪਣਾ ਦੁੱਖੜਾ ਫੋਲਾਂਗੇ ਕਿ ਜੀ ਅਸੀਂ ਦੁਖੀ ਹਾਂ, ਆਹ ਫੈਕਟਰੀ ਜੇ ਸਾਡੇ ਪਿੰਡਾਂ ਦੇ ਵਿੱਚ ਲੱਗੂਗੀ ਉਹ ਆ।
ਕਿਸੇ ਵੀ ਪਾਰਟੀ ਵੱਲੋਂ ਸਰਕਾਰ ਦੀਆਂ ਇੱਥੇ 50 50 ਵੋਟਾਂ, ਜੇ 20 20 ਜੇ ਲਿਸਟ ਦੇਖੋ ਤਾਂ 20 20 ਬੰਦਿਆਂ ਨੂੰ ਚੋਣਾਂ ਮਿਲੀਆਂ ਨੇ, ਆਜ਼ਾਦ ਵੀ ਖੜੇ ਨੇ, ਦੂਜੇ ਬੰਦੇ ਵੀ ਖੜੇ ਨੇ, ਚਾਰ ਪੰਜ ਮੁੱਖ ਪਾਰਟੀਆਂ ਵੀ ਖੜੀਆਂ ਨੇ। ਕਿਸੇ ਇੱਕ ਸਿੰਗਲ ਬੰਦੇ ਨੇ ਵੀ ਇੱਥੇ ਆ ਕੇ ਵਿਜ਼ਿਟ ਨਹੀਂ ਕੀਤਾ ਵੀ ਤੁਸੀਂ ਇੰਨੇ ਦਿਨਾਂ ਤੋਂ ਦੁਖੀ ਬੈਠੇ ਹੋ, ਐਡੀ ਲੋ ਦੇ ਵਿੱਚ, ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਤੁਸੀਂ ਤਪ ਰਹੇ ਹੋ, ਕੀ ਕਾਰਨ ਹੈ ਕੀ ਨਹੀਂ ਹੈ। ਇੱਕ ਨੇ ਸੁਣਨ ਵੀ ਨਹੀਂ ਆਇਆ। ਤੇ ਫਿਰ ਅਸੀਂ ਹਾਰ ਕੇ ਅੱਕ ਕੇ ਜਦੋਂ ਇਲੈਕਸ਼ਨਾਂ ਜਮਾਂ ਹੀ ਨਜ਼ਦੀਕ ਆ ਗਈਆਂ ਤਾਂ ਸਾਨੂੰ ਇੱਕ ਅਲਟੀਮੇਟਮ ਦੇਣ ਵਾਸਤੇ ਸਰਕਾਰ ਨੂੰ ਹੁੰਦਾ ਤਾਂ ਇਹ ਧਮਕਾ ਉਹੀ ਹੁੰਦੀ ਆ ਵੀ ਆਪਣੀ ਰੋਸ ਇਹ ਦਿਖਾਉਣਾ ਹੁੰਦਾ। ਅਸੀਂ ਰੋਸ ਵੱਲੋਂ ਇਹ ਗੱਲ ਕਹੀ ਕਿ ਅਸੀਂ ਬਾਈਕਾਟ ਕਰਾਂਗੇ, ਵੀ ਸ਼ਾਇਦ ਹੋ ਸਕਦਾ ਸਾਨੂੰ ਕੋਈ ਮਨਾਉਣ ਆਵੇ, ਸਾਡੀ ਇੱਕ ਗੱਲ ਦੱਸਣ ਆਵੇ, ਸਾਨੂੰ ਕਹਿਣ ਆਵੇ ਕਿ ਤੁਸੀਂ ਵੋਟਾਂ ਤੋਂ ਬਾਈਕਾਟ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਜਿੱਤੇ ਆਏ ਹੋਏ ਅਸੀਂ ਇਸ ਕੁਰਸੀਆਂ ਮਾਣ ਰਹੇ ਹਾਂ। ਪਰ ਨਹੀਂ, ਕੋਈ ਗੱਲ ਸਾਡੀ ਸੁਣਾਈ ਨਹੀਂ। ਔਰ ਫਿਰ ਅਖੀਰ ਨੂੰ ਅੱਜ ਸਾਨੂੰ ਜਿਹੜੀ ਆ ਸੱਚੀਓ ਅਸੀਂ ਕਿਸੇ ਨੇ ਵੀ ਵੋਟ ਪਾਉਣ ਵੀ ਨਹੀਂ ਗਏ। ਅੱਜ ਜੇਕਰ ਤੁਸੀਂ ਸਾਡੇ ਸਾਰਿਆਂ ਦੇ ਹੱਥਾਂ 'ਤੇ ਦੇਖ ਲਓ, ਤੁਹਾਡੇ ਹੱਥਾਂ ਤੇ ਸਿਆਹੀ ਲੱਗੀ ਹੋਈ ਆ ਵੋਟਾਂ ਦੀ, ਪਰ ਸਾਡੇ ਹੱਥਾਂ ਦੇ ਵਿੱਚ ਕਿਸੇ ਦੇ ਵੀ ਸਿਆਹੀ ਨਹੀਂ ਲੱਗੀ ਹੋਈ, ਕਿਉਂਕਿ ਸਾਡੇ ਪਿੰਡ ਦੇ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਇਹਦੀ ਮੁਸ਼ਕਾਬਾਦ, ਖੀਰਨੀਆਂ ਤੇ ਟੱਪਰੀਆਂ ਪਿੰਡ ਅੱਜ ਜਮਾਂ ਹੀ ਡੱਬੇ ਖਾਲੀ ਮੁੜਨਗੇ।
ਤੇ ਕਿੰਨੀ ਕੁ ਵੋਟ ਆਪਣੇ ਮੁਸ਼ਕਾਬਾਦ ਪਿੰਡ ਦੀ ਦੇਖੀਏ ਜੇ, ਪੂਰੇ ਪਿੰਡ ਦੀ ਕਿੰਨੀ ਕੁ ਵੋਟ ਹੈਗੀ?
17-1800 ਸਾਡੇ ਵੋਟ ਆ ਤੇ 13-1400 ਵੋਟ ਸਾਡੀ ਪੋਲਿੰਗ ਹੋ ਜਾਂਦੀ ਹੈ ਹਰ ਵਾਰ। ਹਾਂਜੀ, ਪਰ ਇਸ ਵਾਰ ਤੁਹਾਨੂੰ ਜੇ ਇੱਥੋਂ ਡੱਬੇ ਖਾਲੀ ਜਾਣਗੇ, ਜੇ ਕੋਈ ਗਿਆ ਤਾਂ 5-7 ਵੋਟਾਂ, 10 ਵੋਟਾਂ ਪੈ ਸਕਦੀਆਂ ਨੇ, ਕਿਉਂਕਿ ਕੁਝ ਸਰਕਾਰ ਲਗਾਤਾਰ ਸਾਡੇ ਲੋਕਾਂ ਦੇ ਉੱਤੇ ਤਾਂ ਡਿਪਰੈਸ਼ਨ ਪਾਉਣ ਲੱਗੀ ਹੈ, ਪ੍ਰੈਸ਼ਰ ਪਾਉਣ ਲੱਗੀ ਆ ਕਿ ਤੁਸੀਂ ਪੰਚ ਹੋ, ਤੁਸੀਂ ਵੋਟ ਪਾਓ, ਨਹੀਂ ਅਸੀਂ ਤੁਹਾਡੇ ਉਹ ਰੱਦ ਕਰ ਦਾਂਗੇ, ਤੁਸੀਂ ਲੰਬੜਦਾਰ ਹੋ, ਤੁਸੀਂ ਵੋਟ ਪਾਓ, ਤੁਹਾਡੇ ਰੱਦ ਕਰ ਦਾਂਗੇ। ਸਗੋਂ ਸਰਕਾਰ ਲੋਕਾਂ ਨੂੰ ਡਰਾ ਕੇ ਧਮਕਾ ਕੇ ਵੋਟਾਂ ਪਾਉਣ ਲਈ ਮਜਬੂਰ ਕਰ ਰਹੀ ਆ। ਮਗਰ ਸਾਡੇ ਲੋਕ ਆਜ਼ਾਦ ਨੇ, ਸਾਡੇ ਲੋਕ ਇਕਜੁੱਟ ਹੋਏ ਹੋਏ ਨੇ ਤੇ ਅਸੀਂ ਅੱਜ ਜਿਹੜਾ ਬਾਈਕਾਟ ਦਾ ਐਲਾਨ ਕਰਿਆ ਸੀਗਾ ਕਿ ਤਿੰਨਾਂ ਪਿੰਡਾਂ ਨੇ ਵੋਟ ਨਹੀਂ ਪਾਉਣੀ ਹੈਗੀ, ਇਹ ਸਿਰਫ ਰੋਸ ਸੀਗਾ, ਸਰਕਾਰ ਦੀਆਂ ਨਲਾਇਕੀਆਂ ਨੇ, ਜਿਹੜੇ ਕਿ ਸਾਡਾ ਇੱਕ ਬਹੁਤ ਵੱਡਾ ਅਧਿਕਾਰ ਹੁੰਦਾ, ਸਾਨੂੰ ਅੱਜ ਉਸ ਅਧਿਕਾਰ ਤੋਂ ਵਾਂਝਾ ਸਰਕਾਰ ਨੇ ਰੱਖਿਆ, ਕਿਉਂਕਿ ਸਾਡੀ ਸੁਣਵਾਈ ਕੋਈ ਕਰਨੇ ਨਹੀਂ ਆਇਆ।
ਕੀ ਲੱਗਦਾ ਹੈ ਇਸ ਦੇ ਨਾਲ, ਕੀ ਲੱਗਦਾ ਵੋਟਾਂ ਦੇ ਵਿੱਚ ਕਿੰਨਾ ਕੁ ਫਰਕ ਪਊਗਾ ਉਮੀਦਵਾਰਾਂ ਨੂੰ, ਜਿਹੜੇ ਉਮੀਦਵਾਰ ਖੜੇ ਨੇ ਆਪਣੇ ਪਿੰਡ ਦੀਆਂ ਵੋਟਾਂ ਨਾਲ? ਲੱਗਦਾ ਹੈ ਇਸ ਤੋਂ ਬਾਅਦ ਕੋਈ ਸਾਰ ਲੈਣ ਪਹੁੰਚੂਗਾ, ਚਾਹੇ ਉਹ ਜਿੱਤਦਾ ਜਾਂ ਜਿਵੇਂ ਵੀ?
ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਜਿੱਤ ਹਾਰ ਦੇ ਵਿੱਚ ਕਿਸੇ 'ਚ ਕੋਈ ਫਰਕ ਪੈਣਾ, ਕਿਸੇ ਦੇ ਫਰਕ ਪੈ ਵੀ ਸਕਦਾ ਜੀ। ਜੇ ਮੰਨ ਲਓ ਕਿਸੇ ਵਿਅਕਤੀ ਨੂੰ ਹਾਰ ਹੈ ਜਿਹੜੀ ਉਹਦੀ 5-700 ਵੋਟਾਂ ਦੇ ਨਾਲ ਹਾਰ ਹੋ ਗਈ, ਤਾਂ ਉਹ ਬੰਦੇ ਨੂੰ ਤਾਂ ਲੱਗਣਾ ਮੇਰੇ ਜੇ ਮੁਸ਼ਕਾਬਾਦ ਪਾਉਣ ਦਾ ਵੋਟ ਤਾਂ ਮੈਂ ਜਿੱਤ ਜਾਣਾ ਸੀਗਾ, ਤਾਂ ਉਹਨੂੰ ਚੁਭੂਗੀ। ਪਰ ਜਿਹੜਾ ਜਿੱਤ ਜੂਗਾ ਉਹ ਤਾਂ ਚਾਹੇ ਇੱਕ ਵੋਟ ਤੇ ਜਿੱਤੇ, ਉਹ ਤਾਂ ਜਿੱਤੂਗਾ, ਉਹਨੂੰ ਕੋਈ ਫਰਕ ਨਹੀਂ ਪੈਣਾ। ਉਹਨੇ ਕਹਿਣਾ ਭਾਈ ਚਾਹੇ ਮੈਨੂੰ ਸਾਰੇ ਪੰਜਾਬ ਨੇ ਨਹੀਂ ਪਾਈ, ਚਾਹੇ ਮੈਨੂੰ ਸਾਰਿਆਂ ਨੇ ਪਾਤੀ, ਫਿਰ ਉਹਦੇ ਲਈ ਤਾਂ ਇੱਕ ਬਰੋਬਰ ਹੋ ਜਾਂਦੀ ਆ। ਮਗਰ ਜਿਹੜਾ ਹਾਰ ਜਾਂਦਾ ਉਹਦੇ ਲਈ ਇੱਕ ਵੱਡੀ ਗੱਲ ਹੋ ਜਾਂਦੀ ਆ। ਮਗਰ ਇਹ ਪਹਿਲੀ ਵਾਰ ਹੋ ਰਿਹਾ, ਹੋ ਸਕਦਾ ਕਦੇ ਕਦੇ ਵੀ 90-92 ਦੇ ਵਿੱਚ ਵੀ ਸਾਡੇ ਲੋਕਾਂ ਨੇ ਬਾਈਕਾਟ ਕੀਤਾ ਸੀਗਾ, 5% ਤੇ ਸਰਕਾਰ ਬਣ ਗਈ। ਸਰਕਾਰਾਂ ਹੁਣ ਵੀ ਬਣਨਗੀਆਂ, 13 ਦੇ 13 ਜਿੱਤਣਗੇ। ਪਰ ਅਸੀਂ ਇਸ ਵੋਟ ਦੇ ਵਿੱਚ ਸਾਡਾ ਪਿੰਡ ਰੋਸ ਦੇ ਵੱਲੋਂ ਜਿਹੜਾ ਕਿ ਅਸੀਂ ਮੰਨ ਕੇ ਚੱਲਦੇ ਆ, ਸਾਡੇ ਅੰਦਰ ਗੁੱਸਾ ਸੀ, ਸਾਡੇ ਰੋਹ ਸੀਗਾ ਕਿ ਸਾਡੀ ਸੁਣਵਾਈ ਨਹੀਂ ਹੋਈ ਆ। ਇਸ ਕਰਕੇ ਅਸੀਂ ਲੋਕਤੰਤਰ ਤੇ ਜਦੋਂ ਅਸੀਂ ਵੋਟ ਪਾ ਕੇ ਹੱਕ ਕੀ ਦਿੱਤਾ ਜਾਂਦਾ ਸੀ ਉਹ ਵੀ ਸਾਡੀ ਉੱਥੇ ਸੁਣਵਾਈ ਹੋਊਗੀ, ਜਦੋਂ ਸਾਡੀ ਸੁਣਵਾਈ ਨਹੀਂ ਹੋਣੀ, ਉਸ ਕਰਕੇ ਅਸੀਂ ਜਿਹੜੇ ਆ ਅਸੀਂ ਆਪਣੇ ਆਪ ਨੂੰ ਅੱਜ ਗੁਨਾਹਗਾਰ ਨਹੀਂ ਮੰਨ ਰਹੇ, ਅਸੀਂ ਫਖਰ ਮਹਿਸੂਸ ਕਰ ਰਹੇ ਹਾਂ। ਅੱਜ ਪਿੰਡ ਸਾਰਾ ਫਖਰ ਮਹਿਸੂਸ ਕਰ ਰਿਹਾ ਕਿ ਅਸੀਂ ਇਸ ਝੂਠੇ ਲੋਕਤੰਤਰ ਦੇ ਵਿੱਚ ਜਿਹੜਾ ਕਹਿੰਦੇ ਆ ਲੋਕਾਂ ਦੀ ਜਿੱਤ ਹੁੰਦੀ ਆ, ਲੋਕਾਂ ਦੀ ਉਹ ਹੁੰਦੀ ਆ, ਉਸ ਤੋਂ ਅਸੀਂ ਅੱਜ ਬਾਹਰ ਆ ਔਰ ਦੇਖ ਲਿਆ ਕਿ ਸੱਚੀਓ ਲੋਕਾਂ ਦੀ ਕੋਈ ਪੁੱਛ ਨਹੀਂ, ਉਹਨਾਂ ਦਾ ਸਿਰਫ ਇੱਕ ਦਿਨ ਇਸਤੇਮਾਲ ਕੀਤਾ ਜਾਂਦਾ। ਅੱਜ ਵੀ ਜੇ ਤੁਸੀਂ ਦੇਖੋਗੇ ਉਹ ਬਹੁਤ ਸਾਰੇ ਲੋਕ ਚਮਚਿਆਂ ਵਾਂਗੂ ਲੀਡਰਾਂ ਦੇ ਪਿੱਛੇ ਭੱਜੇ ਫਿਰ ਰਹੇ ਨੇ। ਉਹ ਅੱਜ ਉਹਨਾਂ ਨਾਲ ਉਹ ਕਹਾਣੀ ਹੋਣੀ ਆ ਜਿਵੇਂ ਲੋਕ ਲੰਗਰ ਛਕਦੇ ਨੇ, ਉਹ ਤੋਂ ਬਾਅਦ ਚਮਚਾ ਜਿਹੜਾ ਬਾਲਟੀ ਦੇ ਵਿੱਚ ਸੁੱਟ ਦਿੱਤਾ ਜਾਂਦਾ। ਉਹ ਅੱਜ ਸਾਰੇ ਦੇ ਸਾਰੇ ਜਿਹੜੇ ਚਮਚੇ ਹੋਣਗੇ ਉਹ ਮੈਂ ਲੋਕਾਂ ਨੇ ਚੱਕ ਕੇ ਜੂਠਾ ਕਰਕੇ ਉਹ ਮਾਰ ਰਹੇ ਨੇ ਭਗਾ ਕੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੋਣੀ, ਕਿਸੇ ਦੀ ਹੋਰ ਨਹੀਂ ਹੋਣੀ ਆ। ਮਗਰ ਸਾਨੂੰ ਮਹਿਸੂਸ ਆ। ਔਰ ਦੂਸਰੀ ਗੱਲ ਜਿਹਦੇ ਕਾਰਨ ਕਰਕੇ ਸਾਡੇ ਮਨ ਦੇ ਵਿੱਚ ਗੁੱਸਾ ਵੀ ਸੀ, ਸਾਡੇ ਰੋਹ ਵੀ ਆ ਕਿ 1 ਜੂਨ ਤੋਂ ਲੈ ਕੇ 6 ਜੂਨ ਤੱਕ ਸਾਡੇ ਨਾਲ ਉਹ ਘਟਨਾ ਘਟੀ ਹੋਈ ਆ ਜਿਹੜੀ ਨਾ ਭੁੱਲਣ ਯੋਗ ਆ, ਜਿਹਨੇ ਸਾਡੇ ਹਿਰਦੇ ਵਲੂੰਦੇ ਨੇ। ਔਰ ਉਹੀ ਘਟਨਾ ਅੱਜ ਦੁਬਾਰਾ ਦਰਸਾਈ ਜਾਊਗੀ, ਦਿਖਾਈ ਜਾਊਗੀ। ਇੱਕ ਪਾਸੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ, ਹਮਲਾ ਕਰਨ ਵਾਲੀ ਫੌਜ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਜਿੱਤ ਦੇ ਖੁਸ਼ੀ ਮਨਾਉਂਦੇ ਹੋਇਆ ਭੰਗੜੇ ਪਾਏ ਗਏ ਸੀਗੇ।
ਬਿਲਕੁਲ, ਸਾਡੇ ਨਾਲ BLO ਅਫਸਰ ਨੇ ਜਿਹੜੇ ਉਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਜਿਨ੍ਹਾਂ ਦੀ ਡਿਊਟੀ ਹੈ ਮੁਸ਼ਕਾਬਾਦ ਸਕੂਲ ਦੇ ਵਿੱਚ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ ਕੀ ਨਾਮ ਹੈ ਤੁਹਾਡਾ?
Lakhwinder Singh sir, booth number 182।
Sir ਪਿੰਡ ਦੀ ਗੱਲ ਕਰ ਲਈਏ, ਮੁਸ਼ਕਾਬਾਦ ਪਿੰਡ ਦੀ ਕਿੰਨੀ ਕੁ ਵੋਟ ਹੈ ਟੋਟਲ ਜੇ ਗੱਲ?
ਸਰ 1400-1500 ਦੇ ਵਿਚਾਲੇ।
14-15। ਤੇ ਹੁਣ ਤੱਕ ਸਰ ਕਿੰਨੀ ਕੁ ਵੋਟ ਜਿਹੜੀ ਹੈ ਪੋਲਿੰਗ ਵੋਟ ਹੋ ਚੁੱਕੀ ਹੈ ਇਸ ਟਾਈਮ ਤੱਕ ਜੀ?
ਲਗਭਗ ਸਰ 6-6 ਵੋਟਾਂ ਦੋਨਾਂ ਬੂਥਾਂ ਤੇ 182 83 ਤੇ ਪੈ ਚੁੱਕੀਆਂ ਨੇ ਜਿਹੜੀਆਂ EDC।
ਉਹ ਮੁਲਾਜ਼ਮਾਂ ਦੀਆਂ ਹੀ ਪਈਆਂ ਨੇ ਸਿਰਫ ਕਿਵੇਂ?
ਹਾਂਜੀ ਸਰ, ਜਿਹੜੀ ਇਲੈਕਸ਼ਨ ਡਿਊਟੀ ਦੇ ਉੱਤੇ ਨੇ ਜੀ।
ਇਲੈਕਸ਼ਨ ਡਿਊਟੀ। ਅਤੇ ਉਸ ਤੋਂ ਇਲਾਵਾ ਪਿੰਡ ਦੀ ਕਿੰਨੀ ਕੁ ਵੋਟ ਪਈ ਹੈ ਹਜੇ? ਵੋਟਰ ਕੋਈ ਆਇਆ ਪਿੰਡ ਦਾ ਪਹੁੰਚ?
ਹਜੇ ਤੱਕ ਤਾਂ ਸਰ ਪਿੰਡ ਦਾ ਕੋਈ ਵੋਟਰ ਨਹੀਂ ਪਹੁੰਚਿਆ ਹੈ।
ਇੱਕ ਵੀ ਵੋਟਰ ਨਹੀਂ ਪਹੁੰਚਿਆ ਸਰ ਕੋਈ?
ਨਹੀਂ ਸਰ, ਹਜੇ ਤੱਕ ਤਾਂ ਨਹੀਂ।
ਕੀ ਕਾਰਨ ਮੰਨਦੇ ਹੋ ਸਰ, ਕਿਉਂ ਨਹੀਂ ਹਜੇ ਤੱਕ ਕੋਈ? ਦੁਪਹਿਰ ਦਾ ਸਮਾਂ ਹੋ ਚੁੱਕਿਆ, ਲਗਭਗ 12 ਵੱਜਣ ਦੇ ਕਰੀਬ ਹੈ ਸਮਾਂ।
ਸਰ ਲੱਗਦਾ ਵੀ ਗਰਮੀ ਸ਼ਾਇਦ ਪ੍ਰਭਾਵਿਤ ਕਰ ਰਹੀ ਆ, ਸ਼ਾਮ ਨੂੰ 3-4 ਵਜੇ ਲੱਗਦਾ ਵੀ ਸ਼ਾਇਦ ਠੰਡੇ ਹੋਏ ਤੇ ਵੋਟਰ ਬਾਹਰ।
ਸਰ ਕਿਤੇ ਨਾ ਕਿਤੇ ਜਾ ਕੇ ਪਿੰਡ ਦੇ ਵਿੱਚ ਫੈਕਟਰੀ ਨੂੰ ਲੈ ਕੇ, ਬਾਇਓਗੈਸ ਫੈਕਟਰੀ ਨੂੰ ਲੰਬਾ ਵਿਰੋਧ ਕਰ ਰਹੇ ਸੀ, ਲੰਬੇ ਸਮੇਂ ਤੋਂ ਧਰਨਾ ਵੀ ਲੱਗਿਆ ਹੋਇਆ, ਕੀ ਕਿਤੇ ਉਹਦਾ ਕਾਰਨ ਤਾਂ ਨਹੀਂ ਹੈਗਾ ਪਿੰਡ ਵਾਲਿਆਂ ਨੇ ਪਿਛਲੇ ਦਿਨਾਂ ਦੇ ਵਿੱਚ ਵੋਟਾਂ ਦਾ ਬਾਈਕਾਟ ਵੀ ਕੀਤਾ ਸੀਗਾ ਪਿੰਡ ਵਾਸੀਆਂ ਨੇ?
ਵੈਸੇ ਸਰ ਵੋਟ ਅੱਗੇ 70-75% ਪਿੰਡ ਬੰਦਾ ਵੱਧ ਚੜ੍ਹ ਕੇ ਹਿੱਸਾ ਲੈਂਦਾ, ਲੱਗਦਾ ਤਾਂ ਹੈ ਨਹੀਂ, ਪਰ ਪਿੰਡ ਦੇ ਵਿੱਚ ਇਹ ਵੀ ਗੱਲ ਚੱਲ ਰਹੀ ਆ ਵੀ ਸਾਡਾ VOTING ਦਾ ਬਾਈਕਾਟ ਆ।
ਹਾਂ ਹੂੰ ਹੂੰ ਕੋਈ ਅਜਿਹੀ ਅਣਸੁਖਾਵੀਂ ਘਟਨਾ ਤਾਂ ਨਹੀਂ ਹੋਈ, ਕੋਈ ਪਿੰਡ ਵਾਸੀ ਇੱਥੇ ਪਹੁੰਚੇ ਹੋਣ ਅਜਿਹਾ ਕੋਈ?
ਨਹੀਂ ਸਰ, ਇਹ ਤਾਂ ਨਹੀਂ, ਬੜੀ ਪੀਸਫੁਲੀ ਆ ਸਰ, ਪਿੰਡ ਬੜਾ ਐਜੂਕੇਟਡ ਪਿੰਡ ਆ, ਸਭੀ ਲੋਕੀ, ਇਹੋ ਜਿਹਾ ਕੁਛ ਨਹੀਂ ਹੈਗਾ।
ਹਾਂ ਹਾਂ ਕੀ ਅਪੀਲ ਕੀ ਕਰੋਗੇ ਵੋਟਰਾਂ ਨੂੰ, ਪਿੰਡ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਹੈ ਸਰ, ਵੱਡੀ ਡੈਮੋਕ੍ਰੇਸੀ ਆ ਵਰਲਡ ਦੀ, ਹਿੱਸਾ ਪਾਓ ਇਹਦੇ ਵਿੱਚ ਆ ਕੇ, ਆਪਾਂ ਆਪਣਾ ਮੈਸੇਜ ਅੱਗੇ ਕਨਵੇ ਕਰੀਏ, ਸਰਕਾਰਾਂ ਤੱਕ ਪਹੁੰਚੇ ਆਪਣੇ ਜਿਹੜੀ ਡਿਮਾਂਡਸ ਨੇ।
ਇਲੈਕਸ਼ਨ ਦਾ ਜੀ ਬਿਲਕੁਲ ਠੀਕ ਚੱਲ ਰਿਹਾ। ਮੈਂ ਪਹਿਲਾਂ ਖੰਨਾ ਅਸੈਂਬਲੀ ਕਨਸਟੀਟੂਐਂਸੀ ਦੇ ਜਿਹੜੇ ਸਾਡੇ ਮੇਨਲੀ ਇੰਪੋਰਟੈਂਟ ਸੈਂਸਿਟਿਵ ਏਰੀਆਜ਼ ਹੈ, ਵਲਨਰੇਬਲ ਜਾਂ ਕ੍ਰਿਟੀਕਲ ਜਿਹੜੇ ਬੂਥ ਅਸੀਂ ਡਿਕਲੇਅਰ ਕੀਤੇ, ਉਹ ਸਾਰੇ ਵਿਜ਼ਿਟ ਕਰ ਆਈ ਹਾਂ। ਉਸ ਤੋਂ ਬਾਅਦ ਪਾਇਲ ਅਸੈਂਬਲੀ ਕਨਸਟੀਟੂਐਂਸੀ, ਹੁਣ ਮੈਂ ਸਮਰਾਲਾ ਦੇ ਸਟਾਰਟ ਕੀਤੇ ਵਿਜ਼ਿਟ ਕਰਨੇ ਔਰ ਮੇਰੇ ਸਾਰੇ ਹੀ ਜ਼ਿਲ੍ਹੇ ਦੇ ਅਫਸਰ ਵੱਖ-ਵੱਖ ਉਹਨਾਂ ਦੀ ਡਿਊਟੀਆਂ ਲਾਈਆਂ ਹੋਈਆਂ ਔਰ ਸਾਨੂੰ ਜਿਹੜੀ CAPF ਦੀ ਫੋਰਸ ਮਿਲੀ ਹੈ, ਉਹ ਵੀ ਸਾਰੀ ਤਾਇਨਾਤ ਹੈ ਔਰ ਉਹਨਾਂ ਦੇ ਵੀ ਅਫਸਰ ਆਏ ਹੋਏ। ਸਾਰਿਆਂ ਨੂੰ ਅਸੀਂ ਬਾਈ ਨੇਮ ਸੈਕਟਰ ਵਾਈਜ਼ ਡਿਵਾਈਡ ਕੀਤਾ ਹੋਇਆ ਐਂਡ ਮੇਰੇ DIG ma'am ਵੀ ਥੋੜ੍ਹੀ ਦੇਰ ਪਹਿਲਾਂ ਇੱਥੇ ਚੈੱਕ ਕਰਕੇ ਗਏ। ਸੋ ਪੁਲਿਸ ਵੱਲੋਂ ਸਾਡੇ ਪੂਰੇ ਪੁਖਤਾ ਪ੍ਰਬੰਧ ਹੈ ਔਰ ਅਸੀਂ ਵੋਟਰਸ ਨੂੰ ਇਹੀ ਅਪੀਲ ਕਰਦੇ ਕਿ ਪਲੀਜ਼ ਤੁਸੀਂ ਆਪਣਾ ਰਾਈਟ ਟੂ ਵੋਟ ਐਕਸਰਸਾਈਜ਼।
ਤਿੰਨ ਪਿੰਡਾਂ ਦਾ ਬਾਈਕਾਟ ਸੀਗਾ, ਮੁਸ਼ਕਾਬਾਦ, ਟੱਪਰੀਆਂ ਤੇ ਖੀਰਨੀਆਂ। ਕੀ ਹੁਣ ਤੱਕ ਇਹ VOTING ਹੋ ਚੁੱਕੀ ਹੈ?
ਦੇਖੋ ਜੀ, ਮੁਸ਼ਕਾਬਾਦ 'ਚ ਤਾਂ ਹਲੇ ਲੋਕਲ ਲੋਕਾਂ ਦੀ ਨਹੀਂ ਹੋਈ ਜੋ ਮੈਨੂੰ ਪਤਾ ਲੱਗਿਆ। ਬਾਕੀ ਡਿਟੇਲ ਤੁਹਾਨੂੰ ਅੰਦਰ ਜਿਹੜੇ ਸਿਵਲ ਦੇ ਆਫੀਸਰਸ ਦਾ ਬੈਟਰ ਦੇ ਸਕਦੇ। ਪਰ ਜੋ ਕਿ ਮੈਨੂੰ ਆਪਣੇ ਡੀਐਸਪੀ ਸਾਹਿਬ ਨੇ ਰਿਪੋਰਟ ਦਿੱਤੀ ਹੈ, ਟਿੱਪਰੀਆਂ ਔਰ ਤੀਜਾ ਜਿਹੜਾ ਤੁਸੀਂ ਦੱਸ ਰਹੇ ਹੋ, ਉੱਥੇ ਵੋਟਸ ਪੈਣੀ ਸ਼ੁਰੂ ਹੋ ਗਈ ਔਰ ਇੱਦਾਂ ਹੀ ਘੁੰਗਰਾਲੀ ਰਾਜਪੂਤਾਂ 'ਚ ਵੀ ਜਿਹੜਾ ਸਦਰ 'ਚ ਹੈ, ਉੱਥੇ ਵੀ ਕੁਝ ਲੋਕਾਂ ਨੇ ਪਿੰਡ ਦੇ ਵੋਟ ਪਾ ਦਿੱਤੀ ਹੈ। ਇਸੇ ਕਰਕੇ ਮੈਂ ਇਹੀ ਅਪੀਲ ਕਰਾਂਗੀ ਕਿ ਪੁਲਿਸ ਵੱਲੋਂ ਜੀ ਸਾਰੀ ਸਿਕਿਉਰਿਟੀ ਹੈ, ਹਰ ਹਰ ਜਿਹੜਾ ਵੋਟਰ ਹੈ ਉਹ ਬਿਲਕੁਲ ਹੀ ਬਿਨਾਂ ਕਿਸੇ ਡਰ ਭਾਵ ਜਾਂ ਕਿਸੇ ਪ੍ਰੈਸ਼ਰ ਦੇ ਆ ਕੇ ਆਪਣੀ ਵੋਟ ਪਾ ਸਕਦਾ। ਬਾਕੀ it is their personal choice. ਸਾਡੇ ਵੱਲੋਂ ਬਸ ਇਹ ਹੈ ਕਿ ਹਰ ਬੰਦਾ ਆਪਣੀ ਵੋਟ ਦੀ ਰਾਈਟ ਜ਼ਰੂਰ ਐਕਸਰਸਾਈਜ਼ ਕਰੇ।
ਸਾਰੇ ਕਿਤੇ ਅਮਨ ਅਮਾਨ ਹੈ ਜੀ? ਤੁਸੀਂ ਸਾਰੇ ਕਿਤੇ ਪਤਾ ਕਰਿਓ, ਠੀਕ ਹੈ ਸਰ?
ਹਾਂਜੀ, ਆਲ is well till.
ਤਾਂ ਬਿਲਕੁਲ ਜੀ, ਅਸੀਂ ਮੁਸ਼ਕਾਬਾਦ ਪਿੰਡ ਦੇ ਵਿੱਚ ਪਹੁੰਚੇ ਸੀਗੇ, ਗੱਲਬਾਤ ਕੀਤੀ ਹੈ ਪਿੰਡ ਵਾਸੀਆਂ ਦੇ ਨਾਲ। ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਅਸੀਂ ਉਸ ਬਾਇਓਗੈਸ ਫੈਕਟਰੀ ਦਾ ਵਿਰੋਧ ਕਰਨ ਦੇ ਲਈ ਇੱਕ ਧਰਨਾ ਲਗਾਇਆ ਹੋਇਆ ਪੱਕਾ। ਉਸ ਤੋਂ ਬਾਅਦ ਅਸੀਂ ਪੋਸਟਰ ਵੀ ਲਗਾਏ ਸੀਗੇ ਪਿੰਡ ਦੇ ਵਿੱਚ ਕਿ ਵੋਟਾਂ ਦਾ ਬਾਈਕਾਟ ਕੀਤਾ ਜਾਂਦਾ ਸਾਡੇ ਵੱਲੋਂ, ਪਰ ਅੱਜ ਉਹ ਵੋਟਾਂ ਦਾ ਦਿਨ ਆ ਗਿਆ, ਪਰ ਸਾਡੇ ਕੋਲ ਅੱਜ ਤੱਕ ਵੀ ਕੋਈ ਵੀ ਉਮੀਦਵਾਰ ਜਾਂ ਕੋਈ ਵੀ ਨੁਮਾਇੰਦਾ ਸਾਡੀ ਸਾਰ ਲੈਣ ਨਹੀਂ ਆਇਆ ਕਿ ਤੁਸੀਂ ਕਿਉਂ ਬੈਠੇ ਹੋ। ਜਿਸ ਕਰਕੇ ਅੱਜ ਸਾਡੇ ਪਿੰਡ ਨੇ ਸੱਚ ਕਰਕੇ ਦਿਖਾਇਆ ਉਹ ਗੱਲ ਜਿਹੜੀ ਅਸੀਂ ਕਹੀ ਸੀਗੀ। ਅੱਜ ਸਾਡੇ ਪਿੰਡ ਦਾ ਕੋਈ ਵੀ ਵਿਅਕਤੀ, 1300-1400 ਵੋਟ ਪੋਲਿੰਗ ਹੁੰਦੀ ਹੈ ਸਾਡੇ ਪਿੰਡ ਦੀ, ਪਰ ਸਾਡੇ ਪਿੰਡ ਦਾ ਕੋਈ ਵੀ ਵਿਅਕਤੀ ਵੋਟ ਪਾਉਣਾ ਜਿਹੜੀ ਉਹ ਨਹੀਂ ਗਿਆ। ਤਾਂ ਬਿਲਕੁਲ ਅਸੀਂ ਉੱਥੇ ਪੋਲਿੰਗ ਸਟੇਸ਼ਨ ਦੇ ਉੱਤੇ ਜਾ ਕੇ ਵੀ ਗੱਲਬਾਤ ਕੀਤੀ ਹੈ BLO ਸਾਹਿਬ ਉਹਨਾਂ ਦੇ ਨਾਲ, ਉਹਨਾਂ ਨੇ ਵੀ ਦੱਸਿਆ ਕਿ ਹਜੇ ਤੱਕ ਪਿੰਡ ਦਾ ਕੋਈ ਵੀ ਵਿਅਕਤੀ, ਕੋਈ ਵੀ ਵੋਟਰ ਵੋਟ ਪਾਉਣ ਨਹੀਂ ਆਇਆ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਵੋਟ ਪਾਉਣ ਨਹੀਂ ਆਇਆ, ਹੋ ਸਕਦਾ ਗਰਮੀ ਕਰਕੇ ਨਾ ਆਇਆ ਹੋਵੇ, ਕਿ ਗਰਮੀ ਬਹੁਤ ਹੈ। ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਕਾਰਨ ਹੈ, ਪਿੰਡ ਵਾਸੀ ਕਿਸ ਵਜ੍ਹਾ ਕਰਕੇ ਵੋਟ ਪਾਉਣ ਨਹੀਂ ਗਏ। ਕਿ ਉਹ ਬਾਇਓਗੈਸ ਫੈਕਟਰੀ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਪਿੰਡ ਵਾਸੀਆਂ ਵੱਲੋਂ, ਉਹਨਾਂ ਨੇ ਬਾਈਕਾਟ ਕੀਤਾ ਸੀਗਾ ਕਿ ਅਸੀਂ ਬਾਈਕਾਟ ਕਰਦੇ ਹਾਂ ਵੋਟਾਂ ਦਾ, ਉਸ ਵਜ੍ਹਾ ਕਰਕੇ ਵੋਟ ਪਾਉਣ ਨਹੀਂ ਗਏ ਜਾਂ ਫਿਰ ਕਿਸੇ ਹੋਰ ਵਜ੍ਹਾ ਕਰਕੇ ਵੋਟ ਪਾਉਣ ਨਹੀਂ ਗਏ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
Lok Sabha ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D5 channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
1 ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ।
ਕੇਵਲ D5 channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।